ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ ਦਸ ਤੋਂ ਬਾਰਾਂ ਨਗ ਦਿਖਾਵਾਂਗੇ, ਬੱਚੇ ਤਿੰਨ ਚਾਰ ਸੂਈਆਂ ਵੇ ਤਾਜ਼ੀਆਂ ਤੇ ਕੁਝ ਹੈਗੇ ਗੱਭਣਾ। ਸੋ ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਅੱਜ ਆਪਾਂ ਵੀਰੇ ਕਿੰਨੇ ਨਗ ਦਿਖਾਵਾਂਗੇ ਟੋਟਲ?
ਤਰਵੰਜਾ ਜੀ। ਅੱਜ ਦਿਖਾਵਾਂਗੇ ਜੀ ਚੌਦਾਂ ਪੰਦਰਾਂ ਨਗ ਦਿਖਾਵਾਂਗੇ ਜੀ।
ਹਰ ਵਕਤ ਹੁੰਦੇ ਅੱਠ ਦਸ ਨਗ ਆਪਣੇ?
ਆਪਣੇ ਕੋਲ ਹਰ ਵਕਤ ਪੰਦਰਾਂ ਤੋਂ ਸੋਲਾਂ ਨਗ ਹੁੰਦੇ ਹੀ ਹੁੰਦੇ ਜੀ ਘਰੇ।
ਠੀਕ ਹੈ, ਜਦੋਂ ਮਰਜ਼ੀ ਕੋਈ ਵੀਰ ਆਵੇ ਤੇ ਨਗ ਮਿਲਣਗੇ।
ਹਾਂਜੀ ਹਾਂਜੀ, ਮਿਲਣਗੇ ਜੀ।
ਪਹਿਲਾ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆਪਾਂ, ਸੂਈ ਵੀ ਤਾਜੀ।
ਹਾਂਜੀ, ਦੂਜਾ ਸੂਆ ਜੀ ਤੇ ਮਗਰ ਬੱਸੀ ਆ ਇਹਦੇ, ਤਾਂ ਅੱਜ ਤੀਜਾ ਦਿਨ ਸੂਈ ਨਾ, ਵੀਹ ਕਿਲੋ ਬੋਲਾ ਹੋ ਰਿਹਾ ਦਿਲ ਤਿਆਰ।
ਠੀਕ ਹੈ, ਵੀਹ ਕਿਲੋ ਬੋਲਾ ਸਟਾਰਟਿੰਗ ਆ, ਪਿੱਛੇ ਬੱਚਾ ਬੱਚੀ, ਸੂਆ ਦੂਜਾ, ਤੇ ਕਿੰਨਾ ਕੁ ਦੁੱਧ ਪਾ ਦੂਗੀ?
ਸਟਾਰਟਿੰਗ ਆ ਜੀ। ਹਾਂਜੀ, ਬੱਸੀ ਜੀ, ਅੱਜ ਤੀਜਾ ਦਿਨ ਹੈ ਸੂਈ ਨੂੰ ਜੀ। ਦੂਜਾ ਸੂਆ ਜੀ, ਛੇ ਦੰਦ ਦਾ ਮੂੰਹ। ਦੁੱਧ ਪਹਿਲਾਂ ਨਾ ਸਤਾਈ ਅਠਾਈ ਕਿਲੋ ਦਿੱਤਾ ਜੀ, ਤੀਹ ਕਿਲੋ ਦੁੱਧ ਦੇ ਦੂਗੀ ਬੱਸੀ।
ਤੀਹ ਨੂੰ ਸੇਵਾ ਕਰੀਏ ਟੱਚ ਕਰ ਸਕਦੀ ਆ।
ਹਾਂਜੀ, ਦੁੱਧ ਤਾਂ ਬੱਸੀ ਦਾ ਕੱਦ ਕਾਠ ਹੀ ਬਹੁਤ ਬੱਸੀ ਹੈ ਜੀ, ਦੇਖੋ ਨਾ, ਜਮਾ ਫਿਕਸ ਆਰਡਰ ਆ ਜੀ।
ਠੀਕ ਆ, ਬਾਕੀ ਲੇਵਾ ਵਾਲਾ ਕੰਪੈਕਟ ਆ ਹਨਾ। ਤੇ ਡਿਮਾਂਡ ਇਹਦੀ ਕੀ ਹੋਊਗੀ?
ਡਿਮਾਂਡ ਦੇ ਜੀ ਇੱਕ ਪੰਜ ਕਰਦੇ, ਲੱਖ ਦੀ ਬੱਸੀ ਦੇ ਦਾਂਗੇ ਜੀ, ਬਸ ਛੋੜ ਕਰ ਦਾਂਗੇ।
ਨਰਮ ਹੋ ਜੀ ਵਿੱਚੋਂ
ਕਹਿੰਦੇ ਬੱਸੀ ਵੱਡੀ ਬੁੱਢੀ ਬਹੁਤ ਹੈ।
ਤੋਰੇ ਬਾਹਰ ਨੂੰ। ਸੋ ਵੀਰ ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਪਿਆ, ਦੂਸਰਾ ਸੂਆ ਸੂੰਦੀ, ਸੌਰੀ ਸੂਈ ਹੋਈ ਆ ਤੇ ਤੀਸਰਾ ਦਿਨ ਹੋ ਗਿਆ ਸੂਈ ਨੂੰ, ਬੱਚਾ ਵੀ ਸੇ ਫੀਮੇਲ ਕਾਫ ਆ ਤੇ ਜੇਰ ਵਗੈਰਾ ਵੀਰੇ ਡਾਨਾ, ਧਾਰਾ ਧੁਰਾ ਓਕੇ ਆ,
ਜੇਰ ਦੀ ਆਪਣੀ ਗਾਰੰਟੀ ਹੈ ਵੀਰੇ। ਹਾਂ, ਬੰਦਾ ਦੋ ਟਾਈਮ ਆਪਣੇ ਘਰੇ ਚੋ ਕੇ ਲੈ ਕੇ ਜਾਵੇ, ਵੀਹ ਕਿਲੋ ਬੋਲਾ ਤਿਆਰ ਆ ਜਮਾ।
ਧਾਰਾ ਓਕੇ ਆ।
ਧਾਰਾ ਦਾ ਚਵਾਈ ਦੀ ਇੱਕ ਨੰਬਰ ਆ ਬਾਈ ਯਾਰ, ਆਪਾਂ ਧਾਰਾ ਮਰਵਾ ਕੇ ਵੀ ਦਿਖਾਵਾਂਗੇ।
ਠੀਕ ਹੈ, ਸੋ ਲੱਖ ਦੇ ਵਿੱਚੋਂ ਨਰਮ ਹੋ ਜੂਗੀ, ਦੁੱਧ ਤੀਹ ਨੂੰ ਟੱਚ ਕਰ ਦੂਗੀ ਤੇ ਪੱਚੀ ਦਾ ਵੱਬ ਚੱਲੂਗੀ।
ਹਾਂਜੀ ਹਾਂਜੀ,
ਤੇ ਇਹ ਨਹੀਂ ਗੱਲ ਵੀ ਪੱਚੀ ਥੱਲੇ ਰਹਿ ਜੂ, ਸੇਵਾ ਕਰਨ ਵਾਲੇ ਵਿੱਚ ਕਹੂਗੀ ਸੂ ਚੁੱਕੀ ਆ, ਧਾਰਾ ਧੂਰਾ ਓਕੇ ਆ।
ਹਲੋ ਥਣ ਲੇਵਾ ਦਿਖਾਓ ਵੀਰੇ ਯਾਰ।
ਤੇ ਬਾਕੀ ਲੇਵਾ ਬਹੁਤ ਚੰਗਾ, ਦੇਖੋ ਬੈਕ ਸਾਈਡ ਤੇ ਪੂਰਾ ਸੋਹਣਾ ਸਾਫ ਸੁਥਰਾ ਠੋਸ ਹਵਾਨਾ ਹੈਗਾ।
ਹਾਂ,
ਤੇ ਵੀਰੇ ਦੂਜਾ ਨੰਬਰ ਜਿਹੜੀ ਬੱਚੀ ਦੇਖਦੇ ਪਏ ਆਪਾਂ,
ਇਹਨੂੰ ਅੱਜ ਛੇ ਸੱਤ ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਬੱਸਾ ਜੀ।
ਬੱਚਾ ਇਹਦੇ ਪਿੱਛੇ, ਦੁੱਧ ਕਿੰਨਾ ਹੋਊ?
ਦੁੱਧ ਵੀਹ ਕਿਲੋ ਜਮਾ ਕੰਡੇ ਵਾਲਾ ਤਿਆਰ ਆ ਜੀ ਇਹਦੇ ਥੱਲੇ।
ਦੋ ਟਾਈਮ ਬਣਾ ਦਾਂਗੇ,
ਦੋ ਟਾਈਮ ਚਾਹੇ ਤਿੰਨ ਟਾਈਮ ਆਪਣਾ ਕੰਡਾ ਨਾਲ ਲਿਆਵੇ, ਵੀਹ ਕਿਲੋ ਜਮਾ ਦੋ ਟਾਈਮ ਚੋ ਕੇ ਲੈ ਕੇ ਜਾਵੇ।
ਜੇ ਰੋਕਿਆ
ਜੇਰ ਦੀ ਆਪਣੀ ਗਾਰੰਟੀ, ਕੋਈ ਵੀ ਪਸ਼ੂ ਆਪਣੀ ਜੇਰ ਦੀ ਤੇ ਥਣਾਂ ਦੀ ਗਾਰੰਟੀ ਹੋਵੇ ਆਪਣੀ।
ਤੇ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪੱਚੀ ਛੱਬੀ ਕਿਲੋ ਦੇ ਦੂ ਬਈ ਯਾਰ।
ਮੁੱਲ ਇਹਦਾ ਕੀ ਹੋਊਗਾ?
ਮੁੱਲ ਇਹਦਾ ਪਚਾਸੀ ਕਰ ਵਾਲਾ ਕੁਛ ਨਾ, ਅਠੱਤਰ ਹਜ਼ਾਰ ਦੀ ਵੈੜ ਦੇ ਦਾਂਗੇ, ਅੱਸੀ ਦਾ ਸੌਦਾ, ਦੋ ਹਜ਼ਾਰ ਛੋਟ ਕਰ ਦਾਂਗੇ।
ਆ ਮੁੱਲ ਆਪਾਂ ਘਰੇ ਰੱਖਣ ਵਾਲ ਨਹੀਂ ਕਰਨਾ, ਗੱਡੀ ਚਲਾਉਣ ਵਾਲੇ ਕਰਨਾ।
ਬਸ ਆਪਣਾ ਬਾਈ ਮਾਲ ਯਾਰ, ਮੈਨੂੰ ਬਹੁਤ ਫੋਨ ਆਏ ਪਿਛਲੀਆਂ ਵੀਡੀਓ ਦੇ ਵੀ, ਤੇ ਨਾਲ ਦੀ ਨਾਲ ਆਪਣਾ ਪੰਜ ਮਿੰਟ 'ਚ ਹੀ ਮਾਲ ਵਿਕ ਜਾਂਦਾ।
ਠੀਕ ਹੈ, ਠੀਕ ਹੈ, ਬਾਕੀ ਚੀਜ਼ ਗਲਤ ਲਿਆਉਣ ਦੀ ਆਪਾਂ ਕੋਸ਼ਿਸ਼ ਵੀ ਨਹੀਂ ਕਰਨੀ।
ਆਪਾਂ ਗਲਤ ਗੱਲ ਕਰਦੀ ਨਹੀਂ ਜੀ, ਆਪਣੇ ਕੋਲ ਸਾਰੇ ਘਰੇ ਚੋਣ ਵਾਲੇ ਬੰਦੇ ਲੈ ਕੇ ਜਾਂਦੇ ਨੇ ਜੀ।
ਠੀਕ ਹੈ, ਸੋ ਦੂਜੇ ਨੰਬਰ ਤੇ ਸੂਈ ਸਵਾਈ ਬਹਿੜ ਆ, ਪੰਜ ਸੱਤ ਕੁ ਦਿਨ ਲਗਭਗ ਹੋ ਗਏ ਸੂਈ ਨੂੰ, ਅੱਸੀ ਤੋਂ ਅੰਦਰ ਹੋ ਜਾਣੇ ਨੇ, ਅਠੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਵੀਹ ਲੀਟਰ ਹਾਜ਼ਰ ਆ।
ਜਮਾ ਵੀਹ ਕਿਲੋ ਕੰਡੇ ਵਾਲਾ ਜੀ ਹੈ ਤਾਂ ਦੁੱਧ ਬਾਈ ਕਿਲੋ, ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ।
ਠੀਕ, ਵੀਹ ਕਿਲੋ ਵੀਰ ਕਹਿੰਦਾ ਚਵਾਈ ਕਰਕੇ ਦੇ ਦਾਂਗੇ। ਸੋ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਦੋ ਤੋਂ ਲਗਭਗ ਜਿਹਾ ਅੰਦਾਜ਼ਾ ਜਿਹਾ ਇੱਥੇ ਹੋਊਗਾ। ਤੇ ਬਾਕੀ ਸਵੇਰੇ ਵੀਰੇ ਕਿਆ ਵਜੇ ਚਵਾਈ ਕਰਦੇ ਆਪਾਂ?
ਸਵੇਰੇ ਬਈ ਆਪਾਂ ਸੱਤ ਵਜੇ, ਅੱਠ ਨੇ ਸੱਤ ਵਜੇ।
ਠੀਕ ਹੈ, ਮੰਨ ਕੇ ਚਲੋ ਵੀ ਅੱਧ ਤੋਂ ਟੱਪ ਚੱਲੀਏਗਾ ਹਨਾ ਹੁਣੇ।
ਹਾਂਜੀ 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 ਹਾਂਜੀ
ਸੋ ਲੇਵੇ ਵਗੈਰਾ ਦੇਖੋ, ਬਾਕੀ ਬੱਚੇ ਮੂਹਰੇ ਲਾ ਕੇ ਜੋਸ ਫੜ ਗਿਆ। ਤੇ ਅੱਗੇ ਜਿਹੜੇ ਤੀਜਾ ਨੰਬਰ ਦੇਖੀਏ ਨੇ ਆਪਾਂ,
ਹਾਂਜੀ, ਇਹ ਸੂਆ ਦੂਜਾ ਜੀ, ਇਹਨੂੰ ਸੂਈ ਨੂੰ ਹੋ ਗਿਆ ਜੀ ਪੰਦਰਾਂ ਤੋਂ ਸੋਲਾਂ ਦਿਨ, ਮਗਰ ਬੱਸੀ ਹੈ ਜੀ ਇਹਦੇ।
ਕਿਆ ਇੱਕ ਦਿਨ ਹੋ ਗਏ ਸੂਈ ਨੂੰ, ਪਿੱਛੇ ਇਹਦੇ ਬੱਚੀ ਹੈ ਨਾ, ਦੁੱਧ ਕਿੰਨਾ ਹੋਊ
ਇਹਦੇ ਦੁੱਧ ਹੋਊਗਾ ਜੀ ਅਠਾਰਾਂ ਕਿਲੋ।
ਤੇ ਭਾਅ ਇਹਦਾ ਕੀ ਹੋਊ?
ਇਹਦਾ ਮੁੱਲ ਤਾਂ ਸੱਤਰ ਹਜ਼ਾਰ ਕਰਦਾ, ਪੈਂਹਠ ਹਜ਼ਾਰ ਦੀ ਬੱਸੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਦੀ ਤੀਜੇ ਨੰਬਰ ਵਾਲੀ, ਚਵਾਈ ਚ ਵੀ ਓਕੇ ਆ ਜਾਵਾਂ ਹਨਾ।
ਤੀਜੇ ਨੰਬਰ ਵਾਲੀ ਜੀ, ਚਵਾਈ ਚਬੂਈ ਦੀ ਇੱਕ ਨੰਬਰ ਆ ਜੀ। ਹਾਂਜੀ
ਸੋ ਦੇਖੋ ਲੇਵਾ ਲੂਵਾ ਸਾਫ ਸੁਥਰਾ।
ਹਾਂਜੀ,
ਤੇ ਵੀਰੇ ਚੌਥੇ ਨੰਬਰ ਜਿਹੜੀ ਵੈੜ ਦੇਖੀ ਨੇ ਆਪਾਂ।
ਹਾਂਜੀ, ਇਹ ਜੀ ਤਾਂ ਦੋ ਆਹ ਬੜਾ ਤੇ ਇੱਕ ਉਹ ਖੜੀ ਆ, ਤਿੰਨ ਤਿੰਨ ਇੱਕ ਫਾਰਮ ਚ ਲਈਆਂ ਜੀ।
ਠੀਕ ਹੈ, ਚੌਥਾ ਨੰਬਰ ਕਿੰਨਾ ਟਾਈਮ ਲੈਂਦੀ ਆ ਸੂਣ ਚ?
ਇਹਦੇ ਸੂਣ ਦੇ ਪੈਣੇ ਦਸ ਤੋਂ ਬਾਰਾਂ ਦਿਨ ਪੈਣੇ ਹਲੇ।
ਦਸ ਤੋਂ ਬਾਰਾਂ ਦਿਨ ਬਾਕੀ, ਸੂਆ ਦੂਜਾ ਸੂੰਦੀ ਆ।
ਸੂਆ ਦੂਜਾ ਜੀ। ਹਾਂਜੀ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਪਹਿਲਾਂ ਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਜੀ ਇਹਨੇ।
ਪੱਚੀ ਪਾ ਸਕਦੀ ਆ?
ਦੁੱਧ ਤੀਹ ਕਿਲੋ ਬੱਸੀ ਤਾਂ ਆਪਾਂ ਜਗਾ ਕੇ ਦੇ ਦਾਂਗੇ, ਘਰੇ ਚੋਲ ਕੇ ਦੇ ਦਾਂਗੇ ਤੀਹ ਕਿਲੋ ਦਾ।
ਠੀਕ ਹੈ, ਪੱਚੀ ਦਾ ਮੰਨ ਕੇ ਚੱਲੋ ਬੇਫਿਕਰ ਹੋ ਕੇ ਲੈ।
ਪੱਚੀ ਦਾ ਤਾਂ ਵੀ ਆਪਣੀ ਗਰੰਟੀ ਹੈ ਪੱਚੀ ਕਿਲੋ ਦੀ ਤਾਂ।
ਭਾਅ ਇਹਦਾ ਕੀ ਹੋਊਗਾ?
ਤੋਰ ਪੰਮੇ। ਇਹਦਾ ਮੁੱਲ ਤਾਂ ਜੀ ਪਚਾਨਵੇਂ ਹਜ਼ਾਰ ਰੁਪਏ ਕਰਦਾ, ਨੱਬੇ ਹਜ਼ਾਰ ਦੀ ਬੱਸੀ ਦੇ ਦਾਂਗੇ।
ਨੱਬੇ ਚ ਨਰਮ ਹੋ ਜੂ?
ਬਸ ਛੋੜ ਮਾਨ ਤਾਨ ਕਰ ਦਾਂਗੇ ਜੀ।
ਸੋ ਨੱਬੇ ਤੋਂ ਅੰਦਰ ਹੋ ਜੂਗੀ, ਸੂਆ ਦੂਜਾ ਸੂੰਦੀ ਆ ਸੇ ਦੁੱਧ ਪੱਚੀ ਤੋਂ ਤੀਹ ਦੇ ਵਿਚਕਾਰ ਦਊਗੀ। ਪੱਚੀ ਮੰਨ ਕੇ ਬੇਸ਼ੱਕ ਲੈ ਲਿਓ, ਪੱਚੀ ਤੋਂ ਚੱਲੂ ਪਾ ਰਹੇ।
ਫੁੱਲ ਵੱਡੀ ਆ ਬਾਈ, ਫੁੱਲ ਵਜਨ ਆ।
ਸੈ ਸੂ ਚੰਗਾ ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ ਤੇ ਕੰਪੈਕਟ ਆਰਡਰ ਜੇ ਕੋਈ ਇਹ ਨਹੀਂ ਗੱਲ ਵੀ ਲੇਵਾ ਟੁੱਟ ਮਸਲਾ ਡੱਪ ਡੱਪ ਵੱਜਦਾ, ਐ ਸਾਫ ਸੁਥਰਾ ਸਟ੍ਰੈਚਰ ਲੇਵਾ, ਚਾਹੇ ਦਸ ਵਜੇ ਦੁੱਧ ਪੀ ਲਓ, ਲੇਵਾ ਇਹਦਾ ਇਦਾਂ ਹੀ ਰਹਿਣਾ ਹੈਗਾ ਜਮਾ।
ਹਾਂਜੀ
ਤੇ ਵੀਰੇ ਪੰਜਵੇਂ ਨੰਬਰ ਜਿਹੜੇ ਆਪਾਂ ਬਲੈਕ ਬੈਡ ਦੇਖੀ ਜਾਂਦੇ ਆ।
ਹਾਂਜੀ, ਇਹ ਦੂਜਾ ਸੂਆ ਜੀ।
ਠੀਕ ਹੈ,
ਪਹਿਲੇ ਨੇ ਦੁੱਧ ਦਿੱਤਾ ਅਠਾਈ ਤੋਂ ਸਤਾਈ ਕਿਲੋ ਨੇ।
ਠੀਕ ਹੈ, ਤੇ ਦੂਜਾ ਸੂਆ ਸੂੰਦੀ ਆ ਤੇ
ਹਾਂਜੀ ਹਾਂਜੀ, ਹਾਲੇ ਦਿਨ ਪੈਣੇ ਨੇ ਪੰਦਰਾਂ ਸੋਲਾਂ ਦਿਨ।
ਸਤਾਈ ਅਠਾਈ ਕਿਲੋ ਪੂਰਾ ਦੁੱਧ ਪਾਇਆ ਵਾ
ਹਾਂ, ਪਲੂਨ ਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਜੀ। ਹਾਂਜੀ ਹਾਂ, ਪੰਦਰਾਂ ਦਿਨ ਪੈਣੇ।
ਤੇ ਦਿਨ ਪੰਦਰਾਂ ਬਾਕੀ ਆ।
ਹਾਂ ਭਾਜੀ, ਮੁੱਲ ਦਾ ਇੱਕ ਲੱਖ ਦਸ ਹਜ਼ਾਰ ਕਰਨੇ, ਇੱਕ ਪੰਜ ਦੀ ਬੱਸੀ ਦੇ ਦਾਂਗੇ।
ਭਾਅ ਇਹਦਾ ਕੀ ਹੋਊਗਾ? ਠੀਕ ਹੈ, ਇੱਕ ਲੱਖ ਪੰਜ ਧੋਰੀ ਮਾਰ ਰੂ ਬਾਹਰ ਨਾਲ। ਸੋ ਵੀਰੋ ਕੱਦ ਕਾਠ ਵੀ ਚੰਗਾ ਤੇ ਬਾਕੀ
ਇਹ ਆਪਾਂ ਮਾਲਕ ਨੂੰ ਪੁੱਛ ਕੇ ਦੱਸਦਾ ਵੀ ਕਿਹੜੇ ਸੀਮਨ ਦੀਆਂ ਨੇ ਇਹ, ਕਿਹੜੇ ਇਹਨਾਂ ਦੇ ਸੀਮਨ ਰੱਖਿਆ ਹੋਇਆ।
ਬਾਕੀ ਰੰਗ ਢੰਗ ਬਹੁਤ ਚੰਗਾ ਹਨਾ।
ਹਾਂ,
ਸੋ ਜਿੰਦ ਜਾਨ ਵਜਨ ਵਾਲੀ ਵਹਿੜ ਆ ਪੂਰੀ, ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਹੈ, ਇਦਾਂ ਦੇ ਵਹਿੜਾ ਦੁੱਧ ਪਾਉਂਦੇ ਆ। ਸੋ ਚੌੜੀ ਚੂੜੀ ਦੇਖੋ ਮਗਰੋਂ।
ਹਾਲੇ ਤਾਂ ਲੇਵਾ ਕੁਛ ਵੀ ਨਹੀਂ ਬਈ, ਉਹਨੇ ਫਾਰਮ ਵਾਲੇ ਦੱਸਣ ਦੇ ਮੁਤਾਬਕ ਕਹਿੰਦਾ ਬਾਹਲਾ ਨਜਾਇਜ਼ ਲੇਵਾ ਲਾਉਂਦੀ ਆ ਪਹਿਲਾਂ ਪਹਿਲਾਂ ਨੂੰ ਇਹ ਬਹੁਤ ਲਾਉਂਦਾ।
ਠੀਕ ਹੈ, ਸੋ ਦੇਖੋ ਪੂਰੀ ਜਾਤ ਬਰੀਡ ਦੇ ਵਿੱਚ ਆ ਹਨਾ।
ਹਾਂਜੀ ਹਾਂਜੀ, ਹਾਲੇ ਦੰਦਾਂ 'ਚ ਹੀ ਹੋ ਬਈ ਯਾਰ, ਆਪਾਂ ਦੰਦ ਵੀ ਨਹੀਂ ਪੱਟੇ ਨਾ, ਚੌਗੀ ਹੂੰ ਮੇਰੇ ਹਿਸਾਬ ਨਾਲ ਤਾਂ ਯਾਰ।
ਤੇ ਬਾਕੀ ਇਹਦੀ ਛਿੱਗੀ ਸੁੱਕੀ ਹੋਣੀ ਆ।
ਉਹਦਾ ਕਹਿੰਦਾ ਸੀ ਸਾਡੇ ਘਰ ਦੋਂਦੀ ਸੂਈ ਸੀ।
ਠੀਕ ਹੈ, ਸੋ ਬੈੜ ਵੀ ਦੇਖੋ ਚਾਪੜ ਵਰਗੀ ਪਈ ਆ ਜਮਾ।
ਹਾਂਜੀ ਹਾਂਜੀ ਹਾਂ।
ਤੇ ਅੱਗੇ ਜਿਹੜੀ ਨਾਲ ਦੇਖਦੇ ਆਪਾਂ ਛੇਵਾਂ ਨੰਬਰ।
ਛੇਵਾਂ ਨੰਬਰ ਦੀ ਇਹ ਕ੍ਰਾਸ ਆ ਗਈ ਜੀ।
ਠੀਕ ਹੈ, ਸਾਹੀਵਾਲ ਦਾ ਕ੍ਰਾਸ ਆ ਕੇ ਮਾੜੇ ਮਾੜੇ ਸਿੰਘ ਆ ਹਨਾ।
ਸਾਹੀਵਾਲ ਬਸ ਦੋ ਗਲੀ ਗਾਂ ਮੰਨ ਲਓ ਕ੍ਰਾਸ।
ਕਿੰਨੇ ਕੁ ਦਿਨ ਲੈਂਦੀ ਆ?
ਇਹ ਦਿਨ ਦਸ ਪੈਣੇ, ਸ਼ੀਲ ਠੰਡੀ ਫੁੱਲ ਆ ਜੀ ਇਹ।
ਠੰਡੀ ਦਾ ਚਾਹੇ ਬੰਟੇ ਖੇਡੀ ਚੱਲੀ ਆਪਾਂ।
ਚੱਲੇ ਬੰਨ ਤੇ ਖੇਡੀ ਚੱਲੀ। ਹਾਂਜੀ, ਦੁੱਧ ਪਹਿਲਾਂ ਦੇ ਦੂ ਸੋਲਾਂ ਸਤਾਰਾਂ ਕਿਲੋ ਜੀ ਇਹ।
ਕਿੰਨਾ ਕੁ ਦੁੱਧ ਦੇ ਦੂਗੀ ਇਹ? ਪਲੂਣ ਸੁੰਦੀ ਆ।
ਪਲੂਣ ਆ ਜੀ, ਮੂੰਹੋਂ ਦੋਂਦੀ ਵਸੀ ਆ।
ਠੀਕ ਹੈ, ਦੋਂਦੀ ਬੱਚੀ ਪਲੂਣ ਥੋੜਾ ਆਪਣਾ ਮੰਨ ਕੇ ਚੱਲੋ ਵੀ ਬਾਡੀ ਵੇਟ ਪੂਰਾ ਗੇਰ ਕਰਕੇ ਸੂਈ ਆ ਹਨਾ।
ਆ ਦੇਖੋ ਝੋਲੀ ਝੋਲੀ ਹਾਂ, ਥਣ ਥੁਣ ਬਹੁਤ ਚੰਗਾ। ਹਾਂਜੀ ਹਾਂ ਜੀ ਹਾਂ।
ਤੇ ਮੁੱਲ ਇਹਦਾ ਕੀ ਹੋਊਗਾ?
ਇਹਦਾ ਮੁੱਲ ਪੰਜਾਹ ਹਜ਼ਾਰ ਰੁਪਇਆ ਕਰਦੇ ਆ ਜੀ, ਦੋ ਹਜ਼ਾਰ ਛੋਟ ਕਰ ਦਾਂਗੇ ਵਿੱਚੋਂ,
ਆਪਾਂ ਸੰਤਾ ਅੜਤਾਲੀ ਦੇ ਦਾਂਗੇ।
ਅੜਤਾਲੀ ਦੇ ਦਾਂਗੇ ਜੀ। ਹਾਂਜੀ,
ਅੱਗੇ ਆਪਾਂ ਦੇਖੀਏ ਨਾ ਜਰਸੀ।
ਇਹ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ ਜੀ, ਪਿਓਰ ਨਹੀਂ ਆਪਾਂ ਕਹਿੰਦੇ ਜਰਸੀ, ਹਾਂ ਥੋੜੀ ਕ੍ਰਾਸ ਆ ਜੀ।
ਠੀਕ, ਹਾਂ ਕ੍ਰਾਸ ਆ, ਸੱਤਵੇਂ ਨੰਬਰ ਤੇ ਆ ਗਈ ਕ੍ਰਾਸ।
ਹਾਂਜੀ,
ਤੇ ਇਹਦੇ ਕੈ ਦਿਨ ਪਿਆ ਸੂਣ ਜੀ?
ਇਹਦੇ ਸੂਣ ਦੇ ਦਸ ਦਿਨ ਪਏ ਨਹੀਂ ਹਲੇ ਜੀ।
ਠੰਡੀ ਠੁੰਡੀ ਬਹੁਤ ਆ ਹਨਾ।
ਠੰਡੀ ਸੀਲ ਦਾ ਆਪਣੀ ਗਾਰੰਟੀ ਹੈ ਜੀ। ਦੁੱਧ ਵੀ ਇਹਦਾ ਮੰਨ ਕੇ ਪੂਰਾ ਫੁੱਲ ਸੰਘਣਾ ਸੀਗਾ ਜੀ।
ਠੀਕ,
ਆਪਣੇ ਪਿੰਡ ਦੀ ਗਾਂ ਜੀ ਇਹ। ਦੁੱਧ ਪਹਿਲਾਂ ਦਿੱਤਾ ਸਤਾਰਾਂ ਕਿਲੋ ਨੇ
ਮੰਨ ਕੇ ਚੱਲੇ ਵੀਹ ਤੱਕ ਵਾਲੀ ਹੈਗੀ ਆ।
ਨਾ, ਸਤਾਰਾਂ ਅਠਾਰਾਂ ਕਿਲੋ ਦੁੱਧ ਆਪਾਂ ਮੰਨ ਕੇ ਦੇ ਦਾਂਗੇ, ਦੇ ਅਗਲੇ ਦੇ ਘਰੇ ਵੀਹ ਕਿਲੋ, ਸਤਾਰਾਂ ਅਠਾਰਾਂ ਕਿਲੋ ਦੀ ਆਪਣੀ ਗਾਰੰਟੀ।
ਠੀਕ ਹੈ, ਇਹਦਾ ਭਾਅ ਕੀ ਹੋਊਗਾ?
ਇਹਦਾ ਮੁੱਲ ਬਾਹਠ ਹਜ਼ਾਰ ਰੁਪਇਆ ਕਰਦੇ ਆ ਬਈ ਯਾਰ, ਸੱਠ ਹਜ਼ਾਰ ਦੇ ਵਿੱਚੋਂ ਹਜ਼ਾਰ ਛੋਟ ਕਰ ਦਾਂਗੇ।
ਠੀਕ ਹੈ, ਠੀਕ ਹੈ। ਤੇ ਵੀਰੇ ਅੱਠਵੇਂ ਨੰਬਰ ਜਿਹੜੀ ਬੈੜ ਦੇਖੀ ਨੇ ਆਪਾਂ।
ਹਾਂਜੀ, ਇਹ ਮੰਨ ਕੇ ਚੱਲੋ ਪਹਿਲੇ ਨੰਬਰ ਤੇ ਦੋ ਗੱਬਣਾ ਇੱਕ ਫਾਰਮ ਚੋਂ ਲਈਆਂ ਸੀਗੀਆਂ ਜੀ, ਤਿੰਨ ਚਾਰ ਵਹਿੜਾਂ।
ਠੀਕ ਹੈ, ਇਹ ਕਿੰਨਾ ਟਾਈਮ ਦੀ ਕੱਚੀ ਆ?
ਹਾਂਜੀ, ਇਹਦੇ ਦਿਨ ਪੈਣੇ ਹਲੇ ਪੰਦਰਾਂ ਤੋਂ ਸੋਲਾਂ ਦਿਨ। ਪਹਿਲੇ ਨੇ ਦਿੱਤਾ ਵੀਹ ਕਿਲੋ ਦੁੱਧ ਨੇ।
ਇਹਦਾ ਭਾਅ ਕਿੰਨਾ ਕੁ ਹੋਊਗਾ?
ਇਹਦਾ ਮੁੱਲ ਦਾ ਵੀ ਪਚਾਸੀ ਹਜ਼ਾਰ ਰੁਪਏ ਕਰਦੇ ਆ, ਅਠੱਤਰ ਹਜ਼ਾਰ ਦੀ ਵਹਿੜ ਦੇ ਦਾਂਗੇ।
ਠੀਕ ਹੈ, ਨੌਵਾਂ ਨੰਬਰ।
ਇਹ ਜੋੜਾ ਇੱਕ ਘਰੋਂ ਲਿਆ ਜੀ, ਹੁਣ ਹੁਣੀ ਲੈ ਕੇ ਆਇਆ ਹੈ, ਨਵਾਈਆਂ ਧਵਾਈਆਂ ਵੀ ਹੈ ਨਹੀਂ ਹਲੇ।
ਠੀਕ ਹੈ।
ਪਹਿਲਾਂ ਇਹਨਾਂ ਨੇ ਦੁੱਧ ਦਿੱਤਾ ਇਹਨਾਂ ਨੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ।
ਨੌਂ ਤੇ ਦਸ ਨੰਬਰ ਦੋਨਾਂ ਨੇ।
ਹਾਂਜੀ ਹਾਂ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਦਿੱਤਾ ਜੀ।
ਇਹਨੇ ਰੇਂਜ ਕੀ ਹੋਊਗੀ?
ਰੇਟ ਬਈ ਇੱਕ ਲੱਖ ਵੀਹ ਹਜ਼ਾਰ ਰੁਪਏ ਕਰਨਾ, ਇੱਕ ਪੰਦਰਾਂ ਦਾ ਜੋੜਾ ਦੇ ਦਾਂਗੇ।
ਠੀਕ ਹੈ।
ਹਾਂਜੀ।
ਤੇ ਅੱਗੇ ਆਪਾਂ ਦੇਖਦੇ ਗਿਆਰ੍ਹਵੇਂ ਨੰਬਰ ਤੇ ਸੂਈ ਵੀ ਵੱਛੀ।
ਇਹ ਬਈ ਪਿਛਲੀ ਵੀਡੀਓ ਤੇ ਪਾਈ ਸੀਗੀ ਯਾਰ, ਦੋ ਘਰਾਂ ਨੇ ਸੌਦਾ ਕਰਕੇ ਛੱਡਤੀ ਇਹਨੂੰ, ਬਿਆਨਾ ਪਤਾ ਮੁੜ ਕੇ ਆਏ ਨਹੀਂ।
ਠੀਕ ਹੈ।
ਮੈਂ ਹਾਂ ਬੌਲਾ ਹੈਗਾ ਮੰਨ ਕੇ ਦੁੱਧ ਮੰਨ ਲਓ, ਦੁੱਧ ਹੈਗਾ ਪੰਦਰਾਂ ਕਿਲੋ ਇਹਦੇ ਥੱਲੇ ਹੁਣ।
ਠੀਕ ਹੈ, ਸਾਈ ਪਾ ਕੇ ਰੋਕਤੀ, ਵਿਕਣ ਨੂੰ ਹਟਾ ਦੇ। ਸੂਈ ਨੂੰ ਹੋ ਗਏ ਅੱਠ ਦਸ ਦਿਨ,
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਪੰਦਰਾਂ ਦਿਨ ਹੋ ਗਏ ਹੋਣਗੇ ਬਈ ਸੂਈ ਨੂੰ ਤਾਂ।
ਪੰਦਰਾਂ ਦਿਨ ਸੂਈ ਨੂੰ। ਤੇ ਕਿੰਨੇ ਦੀ ਵੇਚਣੀ ਹੈ ਹੁਣੇ?
ਇਹ ਮੁੱਲ ਬਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ ਬਈ, ਹਾਂ ਤੇ ਨਾ, ਜਾਂ ਪੰਜਾਹ ਦੀ ਦੇ ਦਾਂਗੇ।
ਪੰਜਾਹ ਦੀ ਦੇ। ਨੰਬਰ ਬੋਲੀ ਦੁਬਾਰੇ ਆਪਣਾ।
ਨੰਬਰ ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਜਦ ਮਰਜ਼ੀ ਇੱਥੇ ਪਹੁੰਚੋ, ਤੁਹਾਨੂੰ ਅੱਠ ਦਸ ਗਾਵਾਂ ਮਿਲਣਗੀਆਂ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।